ਦੇਗ ਅਤੇ ਖਾਣੇ ਵਿੱਚ ਕਿਰਪਾਨ ਭੇਟ ਕਰਨ ਦਾ ਰਿਵਾਜ ਇਸ ਦਿਨ ਤੋਂ ਸ਼ੁਰੂ ਹੋਇਆ। ਜੇ ਤੁਹਾਨੂੰ ਵੀ ਨਹੀਂ ਪਤਾ ਤੇ ਪੂਰੀ ਵੀਡੀਓ ਨੂੰ ਜ਼ਰੂਰ ਸੁਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੀ ਨਵੀਂ ਵੀਡੀਓ ਦੇ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਪਹੁੰਚੇ ਹੋਏ ਹਾਂ ਜੀ ਗੁਰਦੁਆਰਾ ਸ਼੍ਰੀ ਕਿਰਪਾਨ ਭੇਟ ਸਾਹਿਬ, ਮਾਛੀਵਾੜਾ ਸਾਹਿਬ ਦੀ ਧਰਤੀ ਤੇ। ਇਹ ਪਾਵਨ ਪਵਿੱਤਰ ਅਸਥਾਨ ਸੁਭਾਏਮਾਨ ਹੈ। ਭਾਈ ਗਨੀ ਖਾਂ ਤੇ ਨਬੀ ਖਾਂ ਜੀ ਦੇ ਘਰ ਤੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਉੱਚ ਦਾ ਪੀਰ ਬਣ ਕੇ ਜਦੋਂ ਤੁਰੇ, ਇਸ ਧਰਤੀ ਤੇ ਜਦੋਂ ਪਹੁੰਚੇ, ਇੱਥੇ ਸ਼ਾਹੀ ਫੌਜ ਖੜ੍ਹੀ ਸੀ। ਫੌਜ ਦਾ ਜਰਨੈਲ ਦਲਾਵਰ ਖਾਨ, ਜਿਹਨੇ ਸਤਿਗੁਰੂ ਜੀ ਨੂੰ ਰੋਕਿਆ ਤੇ ਪੁੱਛਿਆ, ਤੁਸੀਂ ਕੌਣ ਹੋ, ਕਿੱਥੇ ਜਾ ਰਹੇ ਹੋ? ਭਾਈ ਗਨੀ ਖਾਂ ਜੀ ਬੋਲੇ, ਇਹ ਸਾਡੇ ਉੱਚ ਦੇ ਪੀਰ ਹਨ, ਪਵਿੱਤਰ ਅਸਥਾਨਾਂ ਦੀ ਯਾਤਰਾ ਤੇ ਜਾ ਰਹੇ ਹਨ। ਦਲਾਵਰ ਖਾਂ ਨੇ ਕਿਹਾ, ਸ਼ਨਾਖਤ ਕਰਾਏ ਬਗੈਰ ਅੱਗੇ ਨਹੀਂ ਜਾ ਸਕਦੇ ਤੇ ਸਾਡੇ ਨਾਲ ਤੁਹਾਨੂੰ ਖਾਣਾ ਖਾਣਾ ਪਏਗਾ। ਭਾਈ ਗਨੀ ਖਾਂ ਜੀ ਬੋਲੇ, ਪੀਰ ਜੀ ਨੇ ਰੋਜ਼ੇ ਰੱਖੇ ਹੋਏ ਹਨ, ਇਹ ਖਾਣਾ ਨਹੀਂ ਖਾ ਸਕਦੇ। ਦਲਾਵਰ ਖਾਂ ਨੇ ਆਖਿਆ, ਜੇ ਉੱਚ ਦੇ ਪੀਰ ਨੇ ਰੋਜ਼ੇ ਰੱਖੇ ਹਨ ਤੇ ਫਿਰ ਤੁਸੀਂ ਤਾਂ ਖਾ ਸਕਦੇ ਹੋ। ਦਸ਼ਮੇਸ਼ ਪਿਤਾ ਜੀ ਨੂੰ ਭਾਈ ਦਇਆ ਸਿੰਘ ਜੀ ਕਹਿਣ ਲੱਗੇ, ਮਹਾਰਾਜ ਜੀ, ਹੁਣ ਸਾਡਾ ਕੀ ਬਣੇਗਾ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਆਪਣੇ ਕਮਰ ਕੱਸੇ ਵਿੱਚੋਂ ਛੋਟੀ ਕਿਰਪਾਨ ਕੱਢ ਕੇ ਭਾਈ ਦਇਆ ਸਿੰਘ ਜੀ ਨੂੰ ਦਿੱਤੀ ਤੇ ਆਖਿਆ, ਭਾਈ ਸਾਹਿਬ ਜੀ, ਜਦੋਂ ਤੁਸੀਂ ਪ੍ਰਸ਼ਾਦਾ ਛਕੋਗੇ ਤੇ ਪ੍ਰਸ਼ਾਦੇ ਵਿੱਚ ਇਸ ਕਿਰਪਾਨ ਨੂੰ ਫੇਰ ਲੈਣਾ। ਮੁਸਲਮਾਨੀ ਖਾਣਾ ਤਿਆਰ ਕਰਵਾਇਆ ਗਿਆ, ਸਾਰਿਆਂ ਅੱਗੇ ਰੱਖਿਆ ਗਿਆ। ਭਾਈ ਦਇਆ ਸਿੰਘ ਜੀ ਨੇ ਕਿਰਪਾਨ ਕੱਢ ਕੇ ਜਦੋਂ ਖਾਣੇ ਵਿੱਚ ਫੇਰੀ, ਦਲਾਵਰ ਖਾਂ ਬੋਲਿਆ, ਇਹ ਕੀ ਕਰ ਰਹੇ ਹੋ? ਭਾਈ ਗਨੀ ਖਾਂ ਜੀ ਬੋਲੇ, ਜਰਨੈਲ ਸਾਹਿਬ, ਤੁਹਾਨੂੰ ਨਹੀਂ ਪਤਾ, ਹੁਣੇ ਮੱਕਾ ਮਦੀਨਾ ਤੋਂ ਪੈਗਾਮ ਆਇਆ ਹੈ, ਖਾਣਾ ਖਾਣ ਤੋਂ ਪਹਿਲਾਂ ਕਿਰਪਾਨ ਭੇਟਾ ਜ਼ਰੂਰ ਕਰੋ। ਇਹ ਜੋ ਤੁਸੀਂ ਸਾਹਮਣੇ ਖੂਹ ਦੇ ਦਰਸ਼ਨ ਕੀਤੇ ਹਨ, ਇਤਿਹਾਸ ਲਿਖਦਾ ਹੈ ਇਹ ਖੂਹ ਵੀ ਉਸ ਸਮੇਂ ਦਾ ਹੀ ਹੈ। ਇਸ ਖੂਹ ਵਿੱਚੋਂ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ ਅਤੇ ਭਾਈ ਗਨੀ ਖਾਂ ਜੀ ਤੇ ਨਬੀ ਖਾਂ ਜੀ ਨੇ ਜਲ ਛਕਿਆ ਸੀ। ਆਓ ਹੁਣ ਤੁਹਾਨੂੰ ਅੰਦਰ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾਨੇ ਆ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਨਿਹੰਗ ਸਿੰਘ ਇਸ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਕਰ ਰਹੇ ਹੈ। ਆਪ ਜੀ ਸਾਹਮਣੇ ਗੁਰੂ ਦਾ ਦਰਬਾਰ ਵੇਖ ਰਹੇ ਹੋ, ਸਤਿਗੁਰੂ ਜੀ ਦੇ ਦਰਸ਼ਨ ਕਰ ਰਹੇ ਹੋ।
ਲਗਾਤਾਰ ਇਸ ਪਾਵਨ ਪਵਿੱਤਰ ਸਥਾਨ ਤੇ ਅਖੰਡ ਪਾਠ ਸਾਹਿਬ ਚੱਲ ਰਹੇ ਹਨ। ਵੇਖੋ ਕਿੰਨਾ ਸੋਹਣਾ ਸਤਿਗੁਰੂ ਜੀਆਂ ਦਾ ਦਰਬਾਰ ਲੱਗਿਆ ਹੋਇਆ ਹੈ। ਤੇ ਸੰਗਤ ਜੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਹੁਕਮ ਮੰਨ ਕੇ ਭਾਈ ਦਇਆ ਸਿੰਘ ਜੀ ਨੇ ਜਦੋਂ ਖਾਣੇ ਵਿੱਚ ਕਿਰਪਾਨ ਫੇਰੀ, ਉਸ ਦਿਨ ਤੋਂ ਦੇਗ ਅਤੇ ਖਾਣੇ ਵਿੱਚ ਕਿਰਪਾਨ ਭੇਟ ਕਰਨ ਦਾ ਰਿਵਾਜ ਸ਼ੁਰੂ ਹੋਇਆ, ਭਾਵ ਮਰਜ਼ਾਦਾ ਸ਼ੁਰੂ ਹੋਈ ਹੈ। ਤੇ ਆਪ ਜੀ ਨੂੰ ਜੇ ਇਹ ਵੀਡੀਓ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਤੱਕ। ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਫੇਸਬੁੱਕ ਪੇਜ ਨੂੰ ਲਾਈਕ ਤੇ ਫੋਲੋ ਕਰ ਲਓ। ਇਸ ਤਰ੍ਹਾਂ ਦੀਆਂ ਹੋਰ ਨਵੀਆਂ ਵੀਡੀਓ ਵੇਖਣ ਵਾਸਤੇ ਸਾਡੇ ਚੈਨਲ ਦੇ ਨਾਲ ਜ਼ਰੂਰ ਜੁੜੇ ਰਹੋ ਤੇ ਕਮੈਂਟ ਬਾਕਸ ਵਿੱਚ ਫਤਿਹ ਬੁਲਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਵਾਓ। ਇਸ ਬਲੌਗ ਦੀ ਇੱਥੇ ਹੀ ਸਮਾਪਤੀ ਹੈ। ਨਵੀਂ ਵੀਡੀਓ ਦੇ ਨਾਲ ਫਿਰ ਮਿਲਦੇ ਹਾਂ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।